ਸਾਨੂੰ ਇਹ ਦੱਸਣ ਵੀ ਜਿਹੜਾ ਇਹਨਾਂ ਦੀ ਸਰਕਾਰ 'ਚ ਹੀ ਸਾਡਾ ਨੁਕਸਾਨ ਹੋਇਆ, ਸਾਡੀ ਜ਼ਮੀਨਾਂ ਦਾ ਨੁਕਸਾਨ ਹੋਇਆ, ਸਾਨੂੰ ਇਸ ਗੱਲ ਦਾ ਜਵਾਬ ਦੇ ਕੇ ਜਾਣ। ਅਸੀਂ ਮਿਲਣਾ ਚਾਹੁੰਦੇ ਹਾਂ। ਬਸ।
ਕਾਂਗਰਸ ਦੇ
ਪ੍ਰਧਾਨ ਰਾਜਾ ਵੜਿੰਗ ਜੀ ਆ ਗਏ।
ਕਾਂਗਰਸ ਪ੍ਰਧਾਨ ਰਾਜਾ ਵੜਿੰਗ ਆ ਗਏ, ਲੋਕਾਂ ਵੱਲੋਂ
ਤੁਸੀਂ ਉਤਾਰ ਕੇ ਆਣ ਜੀ,
ਗੱਲਬਾਤ।
ਸਾਡੇ ਨਾਲ ਉਤਰ ਕੇ ਸਾਡੇ ਨਾਲ ਗੱਲ ਕਰਨ ਜੀ, ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਣ, ਨਹੀਂ ਤਾਂ ਅਸੀਂ ਘੇਰਾਂਗੇ। ਅਸੀਂ ਕੋਈ ਇਹਨਾਂ ਨੂੰ ਜਾਣ ਨਹੀਂ ਦੇਣਾ। ਸਾਡੇ ਏਰੀਆ ਦਾ ਰਸਤਾ ਇੱਕ ਹੈ, ਅਸੀਂ ਨਹੀਂ ਜਾਣ ਦੇਣਾ ਨੂੰ। ਸਾਡੀ ਗੱਲ ਦਾ ਜਵਾਬ ਦੇ ਕੇ ਜਾਣ।
ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਆਏ ਆ, ਉਹਨਾਂ ਦੇ ਨਾਲ ਪਿੰਡ ਦੇ ਲੋਕ ਗੱਲ ਕਰਨਾ ਚਾਹੁੰਦੇ ਆ। ਪਿੰਡ ਦੇ ਲੋਕ ਗੱਲ ਕਰਨਾ ਚਾਹੁੰਦੇ ਆ ਕਿ ਉਹ ਜਵਾਬ ਦੇ ਕੇ ਜਾਣ ਮੂਹਰੇ ਹੋ ਕਰਕੇ।
ਇੱਥੇ ਬੁਲਾਓ।
ਪਿਆਰ ਨਾਲ, ਪਿਆਰ ਨਾਲ।
ਆਰਾਮ ਨਾਲ ਗੱਲ ਕਰੋ। ਕੀ ਕੋਈ ਨਹੀਂ, ਕੋਈ ਨਹੀਂ, ਆਪਣੇ ਬੰਦੇ ਆਪਣੇ।
ਸਾਡੇ ਨਾਲ ਆਪਣੇ ਨਹੀਂ, ਸਾਨੂੰ ਪ੍ਰਧਾਨ ਮਿਲਾਓ ਜੀ।
ਕੋਈ ਨਹੀਂ।
ਨਹੀਂ ਮਿਲਾਓ ਨਹੀਂ ਜੀ। ਆਪਾਂ ਵੇਖੋ, ਅਸੀਂ ਗੱਲ ਕਰਨੀ, ਸਾਡੇ ਜੇ ਪੰਜਾਬ ਪ੍ਰਧਾਨ ਆਏ ਨਾ, ਅਸੀਂ ਫਿਊਚਰ ਬਾਰੇ ਪੁੱਛਣਾ ਚਾਹੁੰਦੇ ਹਾਂ ਬਿਲਕੁਲ ਜੀ।
ਧੱਕਾ ਨਾ ਮਾਰ ਰਾਏ।
ਸਾਡੀਆਂ ਜ਼ਮੀਨਾਂ ਬਾਰੇ ਐਮਪੀ ਸਾਹਿਬ ਵੀ ਖੜੇ ਨੇ, ਐਮਐਲਏ ਸਾਹਿਬ ਵੀ ਖੜੇ ਨੇ, ਇਹਨਾਂ ਨੂੰ ਸਭ ਪਤਾ ਹੈ ਜੀ। ਸਾਡੇ ਨਾਲ ਲਾਰਾ ਇਹ ਸਾਨੂੰ ਲਾਇਆ ਗਿਆ ਸੀ, ਤੁਹਾਡੀਆਂ ਜ਼ਮੀਨਾਂ 1 ਰੁਪਏ 'ਚ ਪੱਕੀਆਂ ਕਰਾਂਗੇ ਜੀ। ਸਾਡੀ ਜ਼ਮੀਨ ਤੁਹਾਡੀ ਸਰਕਾਰ 'ਚ ਜਿਹੜੀ ਸਾਡੇ ਨਾਮ ਤੇ ਗਰਦੌਰੀਆਂ ਸੀ, ਉਹ ਵੀ ਤੋੜੀਆਂ ਗਈਆਂ। ਸਾਨੂੰ ਇਸ ਸਵਾਲ ਦਾ ਜਵਾਬ ਦਿੱਤਾ ਜਾਵੇ। ਸਾਡੇ ਬਾਰੇ, ਫਿਊਚਰ ਬਾਰੇ ਤੁਸੀਂ ਦੱਸੋ, ਸਾਡੇ ਫਿਊਚਰ 'ਚ ਕੀ ਕਰੋਗੇ? ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ। ਪਹਿਲਾਂ ਤਾਂ ਭਰਾ ਮੇਰੇ, ਅਸੀਂ ਆਏ ਆ ਤੁਹਾਨੂੰ, ਤੂੰ ਤਾਂ ਐ ਗੱਲ ਕਰ ਰਿਹਾ ਵੀ ਜਿਵੇਂ ਲੜਨਾ ਹੁੰਦਾ ਹੈ।
ਨਹੀਂ, ਨਹੀਂ, ਨਹੀਂ ਲੜਨਾ ਨਹੀਂ।
ਲੜ ਲੜ ਦੀ ਆਵਾਜ਼।
ਧੰਨਵਾਦ ਤੁਹਾਡਾ ਜਿਹੜਾ ਸਾਨੂੰ ਪਾਣੀ ਦਾ ਪੁੱਛਣ ਆਏ।
ਇਹਦੀ ਆਵਾਜ਼ ਇਹੋ
ਦੂਜੀ ਗੱਲ, ਇਹ ਜਿਹੜੀਆਂ ਜ਼ਮੀਨਾਂ ਦੇ ਬਾਰੇ ਕਿਹੜੀ ਸਰਕਾਰ ਨੇ ਗਰਦੌਰੀ ਤੋੜੀ?
ਤੁਸੀਂ ਜੀ, ਤੁਹਾਡੀ ਸਰਕਾਰ ਨੇ। ਨਹੀਂ ਜੀ, ਤੁਸੀਂ ਤੁਹਾਡੀ ਕਾਂਗਰਸ ਸਰਕਾਰ 'ਚ ਤੁਸੀਂ ਚਲੋ ਦੱਸੋ ਜੀ।
ਬੋਲੋ ਜੀ। ਦੇਖੋ, ਇਹ ਮੈਂ ਮੇਰੀ ਸੁਣ ਲੈ।
ਮੈਨੂੰ ਇਸ ਬਾਰੇ ਜਾਣਕਾਰੀ ਨਹੀਂ।
2017 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਗਈ ਹੈ, ਉਸ ਤੋਂ ਪਹਿਲਾਂ ਇਹ ਗਰਦੌਰੀਆਂ ਦਾ ਫੈਸਲਾ ਹੋਇਆ ਸੀ, ਸੈੱਟ ਅਸਾਈਡ ਫੈਸਲਾ, 2007 ਦੀ ਪਾਲਿਸੀ ਸੈੱਟ ਅਸਾਈਡ ਕਰਤੀ ਸੀ।
ਪਰ ਕਿਹਨੇ ਤੋੜੀ ਜੀ ਉਹ?
ਇੱਕ ਮਿੰਟ ਜੀ, ਮੈਂ ਵੀ ਤੁਹਾਡਾ ਜਵਾਬ ਦਿੰਦਾ।
ਹਾਈ ਕੋਰਟ ਨੇ ਹਾਈ ਕੋਰਟ ਨੇ ਜਿਹੜਾ ਫੈਸਲਾ ਜ਼ਮੀਨਾਂ ਦੀ ਅਲਾਟਮੈਂਟ ਹੋਈ ਸੀ 2007 ਦੀ ਪਾਲਿਸੀ ਦੇ ਤਹਿਤ, ਉਹ ਹਾਈ ਕੋਰਟ ਦੇ ਵਿੱਚ ਕੁਝ ਲੋਕ ਚਲੇ ਗਏ ਵੀ ਗਲਤ ਹੋ ਗਈਆਂ, ਉਹਨਾਂ ਨੇ ਹਾਈ ਕੋਰਟ ਨੇ ਕੈਂਸਲ ਕਰਤੀਆਂ। ਉਸ ਤੋਂ ਬਾਅਦ ਸਰਕਾਰ ਨੂੰ ਜਾਣਾ ਚਾਹੀਦਾ ਸੀ ਸੁਪਰੀਮ ਕੋਰਟ। ਯਾਰ, ਗੱਲ ਸੁਣ ਲੈ, ਫਿਰ ਜਵਾਬ ਦੇ ਲਈ। ਸੁਪਰੀਮ ਕੋਰਟ ਜਾਣਾ ਚਾਹੀਦਾ। ਸੁਪਰੀਮ ਕੋਰਟ ਦੇ ਵਿੱਚ ਸਰਕਾਰ ਗਈ ਨਹੀਂ, ਜਾ ਨਹੀਂ ਸਕਦੀ ਕਿਉਂਕਿ ਅਕਾਲੀ ਦਲ ਨੇ ਉਸ ਵੇਲੇ ਸਰਕਾਰ ਤੋਂ ਨੇੜੇ ਸੀਗੀ, ਉਹ ਗਈ ਨਹੀਂ। ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ, ਉਹ ਰੈਗੂਲਰ ਚੱਲਦਾ ਰਿਹਾ, ਕੇਸ ਚੱਲੀ ਗਿਆ, ਉਹਨਾਂ ਨੇ ਫਿਰ ਇਹ ਕੀਤਾ ਹੀ ਨਹੀਂਗਾ। ਔਰ ਇਹ ਜਿਹੜਾ ਇੱਕ ਇਹ ਸਟੇਟ ਮੈਟਰ ਹੀ ਹੈ, ਸਟੇਟ ਗਵਰਨਮੈਂਟ ਅੱਜ ਇਹ ਨੋਟੀਫਿਕੇਸ਼ਨ ਕਰ ਦੇ ਤਾਂ ਤੁਹਾਡੀ ਜ਼ਮੀਨ ਤੁਹਾਡੇ ਨਾਲ ਅਲਾਟ ਹੋ ਜਾਏਗੀ, ਕੋਈ ਰੌਲਾ ਨਹੀਂ।
ਜਿਸ ਦਿਨ ਤੁਹਾਨੂੰ ਐਮਪੀ ਦੀ ਟਿਕਟ ਮਿਲਦੀ ਏ, ਅਸੀਂ ਇੱਥੋਂ ਗਏ ਆ ਘੁਬਾਏ ਤੁਹਾਡੇ ਕੋਲੇ, ਸਾਡੇ ਕੋਲ ਇੱਥੇ ਅਨਾਉਂਸ ਹੋ ਕੇ ਉਸ ਤੋਂ ਪਹਿਲਾਂ ਰਜਿਸਟਰੀ ਦੀ ਹੋ ਕੇ ਗਈ ਹੈ। ਤੁਹਾਡੀ ਸਰਕਾਰ, ਤੁਸੀਂ ਉਦੋਂ ਉਧਰ ਹੀ ਸੀ, ਤੁਹਾਡੀ ਸਰਕਾਰ 'ਚ ਆ ਜ਼ਮੀਨਾਂ ਰਜਿਸਟਰੀਆਂ ਹੋਈਆਂ ਅਕਾਲੀ ਦਲ 'ਚ, ਅਕਾਲੀ ਦਲ 'ਚ ਰਜਿਸਟਰੀਆਂ ਹੋਈਆਂ।
ਬਿਲਕੁਲ ਨਹੀਂ,
ਕਾਂਗਰਸ ਨੇ ਆ ਕੇ ਸਾਰਾ ਸਾਡਾ ਖਤਮ ਕਰਤਾ। ਸਿਰਫ ਤੁਸੀਂ ਸਾਰਾ ਮੇਰੀ ਗੱਲ ਸੁਣੋ ਜੀ, ਸਾਡਾ ਖਰਾਬਾ ਖਾਣ ਦੇ ਮਾਰੇ ਸਾਡਾ ਜਿਹੜਾ ਖਰਾਬਾ ਖਾਇਆ ਗਿਆ, ਐਮਐਲਏ ਸਾਡੇ ਮੌਕੇ ਤੇ ਨੇ ਜੀ, ਪੁੱਛ ਲਓ ਇਹਨਾਂ ਨੂੰ।
ਕਾਕਾ ਫਿਰ ਇੱਥੇ ਹੋਇਆ ਇਹਨਾਂ ਨੇ ਇੱਕ ਡੇਟ ਕਢਾ ਲੈ। ਮੈਨੂੰ ਪਤਾ ਹੈ ਜਿਸ ਗੱਲ
ਮੈਂ ਗੱਟੀ ਸਭ ਤੋਂ ਪਹਿਲਾਂ ਇਹਨਾਂ ਨੂੰ ਲੈ ਕੇ ਆਇਆ ਸੀ, ਪੁੱਛ ਲਓ। ਸਾਡਾ ਖਰਾਬਾ ਖਾਣ ਦੇ ਮਾਰੇ, ਨਹੀਂ ਜੀ ਨਹੀਂ, ਤੁਸੀਂ ਖਰਾਬਾ ਖਾਣ ਦੇ ਮਾਰੇ ਸਾਡੀਆਂ ਪੈਲੀਆਂ ਤੋੜੀਆਂ ਗਈਆਂ।
ਅਕਾਲੀ ਦਲ ਦੇ ਵਿੱਚ ਹੀ ਫੈਸਲਾ ਹੋਇਆ ਹਾਈ ਕੋਰਟ ਤੋਂ ਸੁਪਰੀਮ ਕੋਰਟ ਗਈ ਨਹੀਂ ਸਰਕਾਰ, ਕੋਈ ਕਾਰਵਾਈ ਖਰਾਬਾ ਕਾਹਦਾ ਖਾਣਾ ਕੌਣ
ਓ ਯਾਰ
ਖਾਇਆ ਜੀ ਕਾਂਗਰਸ ਵੇਲੇ ਤਾਂ ਦਿੱਤਾ ਕਿਹੜਾ ਸਾਨੂੰ?
ਖਾਏਗਾ ਹੁਣ? ਖਰਾਬਾ 5 ਸਾਲ ਹੋ ਗਏ, ਹੁਣ ਕਿਹਨੇ ਦਿੱਤਾ? ਹੁਣ ਇਹ ਆਮ ਆਦਮੀ ਪਾਰਟੀ
ਉਹ ਚਲੋ ਕੋਈ ਪ੍ਰਧਾਨ ਜੀ ਤੁਸੀਂ ਦੱਸੋ ਜੀ।
ਮੰਤਰੀ ਸਾਹਿਬ ਨੇ ਇਹ ਗੱਲ ਕੀਤੀ ਸੀ 1 ਰੁਪਏ 'ਚ ਪੱਕੀ ਕਰਾਂਗੇ, 1 ਰੁਪਏ 'ਚ ਪੱਕੀ ਕਰਾਂਗੇ।
ਪਿੰਕੀ ਜੀ,
ਅੱਜ ਤੱਕ ਸਾਨੂੰ ਰੁਪਈਏ ਜੋਗਾ ਨਹੀਂ ਛੱਡਿਆ, ਰੁਪਈਏ ਜੋਗਾ।
ਅਸੀਂ ਤਾਂ ਪੱਕੀ ਕਿਹਾ ਸੀ ਐਸੀ ਕਰਾਂਗੇ 2027 ਤੋਂ ਬਾਅਦ ਅਸੀਂ ਪੱਕੀ ਕਰਕੇ ਦੇ, ਕੋਰਟ ਨਹੀਂ ਕਰਕੇ
ਹਾਂ ਨਹੀਂ ਜੀ ਨਹੀਂ,
ਪਹਿਲੀ ਗੱਲ
ਅਸੀਂ ਕਰ।
27 ਦਾ ਅਸੀਂ ਤੁਹਾਡੇ ਤੋਂ ਲਾਰਾ ਲੈਂਦੇ ਨਹੀਂ ਜੀ। ਤੁਸੀਂ ਦੱਸੋ ਜੀ ਤੁਹਾਡਾ ਫਿਊਚਰ ਪਲਾਨ ਕੀ ਹੈ ਜੀ?
ਕੁਮਾਰ ਸਾਹਿਬ 2 ਮਿੰਟ ਚੁੱਪ ਕਰੋਗੇ?
ਫਿਊਚਰ ਪਲਾਨ ਦੱਸੋ ਜੀ ਸਾਡੇ ਬਾਰੇ।
ਓ ਯਾਰ ਗੱਲ ਸੁਣ, ਫਿਊਚਰ ਪਲਾਨ ਕੋਈ ਮੈਂ ਫੈਕਟਰੀ ਨਹੀਂ ਲਾਉਣ ਆਇਆ।
ਚਲੋ ਕੋਈ ਨਹੀਂ,
ਨਹੀਂ ਨਹੀਂ, ਤੁਸੀਂ ਮਾਲਕ ਹੋ ਜੀ, ਪਾਵਰ ਹੈ ਤੁਹਾਡੇ ਹੱਥ 'ਚ।
ਮੈਂ ਪਹਿਲਾਂ ਗੱਲ ਸੁਣ।
ਸਰਕਾਰ ਕਿਹਨਾਂ ਦੀ ਹੈ?
ਉਹ ਹਾਂਜੀ ਹਾਂਜੀ
ਇੱਕ ਮਿੰਟ ਸਰ, ਜ਼ਿਆਦਾ ਮੈਨੂੰ ਗੱਲ ਕਰ ਲੈਣ ਦਿਓ ਜਾਂ ਫਿਰ ਤੁਸੀਂ ਕਰ ਲਓ ਜੀ।
ਸਰਕਾਰ ਕਿਹਨਾਂ ਹੈ? ਕਰ ਲਓ, ਕਰ ਲਓ।
ਮੈਨੂੰ ਇਹ ਦੱਸ ਦਿਓ ਵੀ ਤੁਸੀਂ ਕਿਹਾ ਖਰਾਬਾ ਖਾਣ ਵਾਸਤੇ ਸਾਡੀਆਂ ਪੈਲੀਆਂ ਤੋੜੀਆਂ, ਜੇ ਤਾਂ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਟੁੱਟੀਆਂ, ਕਿਉਂਕਿ ਮੈਨੂੰ ਤੁਹਾਡੇ ਬਾਰਡਰ ਦੇ ਉਸ ਦੀ ਜਾਣਕਾਰੀ ਨਹੀਂ ਹੈ,
ਬਿਲਕੁਲ ਜੀ, ਹਾਂਜੀ ਹਾਂਜੀ
ਤਾਂ ਕਿਉਂ ਟੁੱਟੀਆਂ, ਨਹੀਂ ਟੁੱਟਣੀਆਂ ਚਾਹੀਦੀਆਂ ਸਨ, ਪਰ ਮੈਨੂੰ ਇਹ ਨਹੀਂ ਪਤਾ ਵੀ ਕਦੋਂ ਟੁੱਟੀਆਂ।
ਬਿਲਕੁਲ ਜੀ।
ਪਰ ਤੁਸੀਂ ਕਹਿੰਦੇ ਹੋ, ਮੈਂ ਤੇਰੀ ਗੱਲ ਤੇ ਯਕੀਨ ਕਰ ਲੈਣਾ।
ਮੈਂ ਤੁਹਾਨੂੰ ਦੱਸ ਹੀ ਦਿੱਤਾ। ਹਾਂਜੀ ਹਾਂਜੀ,
ਨਾਲ ਮੈਂ ਤੈਨੂੰ ਇਹ ਪੁੱਛਣਾ ਚਾਹੁੰਦਾ ਹੈ, ਭਾਈ ਯਾਰ ਤੂੰ ਚੁੱਪ ਕਰੇਂਗਾ?
ਚੁੱਪ ਚੁੱਪ ਵੀਰੇ।
ਨਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹੈ ਵੀ ਖਰਾਬਾ ਉਹ ਪੈਲੀ ਤੋੜਨ ਨਾਲ ਖਰਾਬਾ ਕਿਵੇਂ ਖਾਧਾ ਜਾਂਦਾ, ਉਹਦੇ ਬਾਰੇ ਮੈਨੂੰ ਜ਼ਰਾ ਜਾਣਕਾਰੀ ਦੇ।
ਸਾਡਾ ਜਿਹੜਾ ਜੀ ਸਾਡੇ ਇਲਾਕੇ 'ਚ ਬਲਾਕ ਸਾਰੇ 'ਚ ਪੈਸੇ ਸਾਡੇ ਏਰੀਏ ਦੇ ਖਾਏ ਗਏ ਨੇ ਖਰਾਬਾ। ਐਮਐਲਏ ਮੌਕੇ ਤੇ ਮੌਜੂਦ ਖੜੇ ਨੇ, ਇਹਨਾਂ ਨੂੰ ਪੁੱਛੋ ਜੀ ਕਿਵੇਂ ਖਾਇਆ ਗਿਆ ਜੀ।
ਖਰਾਬਾ ਮੈਂ ਤੈਨੂੰ ਇੱਕ ਦੇਖੋ ਯਾਰ, ਮੈਂ ਐਮਐਲਏ ਸਾਹਿਬ ਮੈਨੂੰ ਗੱਲ ਕਰ, ਮੇਰੀ ਇਹ ਬੇਨਤੀ ਹੈ, ਇਹ ਜਿਹੜੀ ਗੱਲ ਹੈ ਤੁਹਾਡੀ,
ਪੈਸੇ ਖਜ਼ਾਨੇ ਚੋਂ ਨਿਕਲੇ, ਖਜ਼ਾਨੇ
ਜੀ
ਜਿਹੜਾ ਵੀ ਖਰਾਬਾ ਆਉਂਦਾ, ਮੇਰੇ ਕੋਲ 5 ਕਰੋੜ ਰੁਪਇਆ ਹੁੰਦਾ ਸਾਲ ਦਾ,
ਜੀ ਜੀ
ਮੈਂ ਉਹ 5 ਕਰੋੜ ਰੁਪਇਆ ਸਰਦਾਰ ਸਾਹਿਬ ਕਿਸੇ ਦੇ ਆਪਦੇ ਖਾਤੇ 'ਚ ਨਹੀਂ ਪਾ ਸਕਦਾ ਜਾਂ ਆਪਦੇ ਸਾਲੇ ਦੇ ਖਾਤੇ 'ਚ ਨਹੀਂ ਪਾ ਸਕਦਾ, ਮੈਂ ਡੀਸੀ ਨੂੰ ਦੇ ਸਕਦਾ। ਜਿਹੜਾ ਤੁਸੀਂ 22 ਕਰੋੜ, ਮੈਨੂੰ ਨਹੀਂ ਪਤਾ ਕਿੰਨਾ ਆਇਆ ਜਾਂ ਨਹੀਂ ਆਇਆ ਜਾਂ ਕਦੋਂ ਆਇਆ, ਖਰਾਬਾ ਖਾਣ ਦੀ ਗੱਲ ਹੈ, ਉਹ ਸਰਦਾਰ ਸਾਹਿਬ ਕਿਸੇ ਵੀ ਜ਼ਮੀਨ ਵਾਲੇ ਦੇ ਖਾਤੇ 'ਚ ਪੈ ਸਕਦਾ ਹੈ ਉਸ ਇਲਾਕੇ 'ਚ ਜਿੱਥੇ ਖਰਾਬਾ ਆਇਆ।
ਬਿਲਕੁਲ, ਹਾਂਜੀ ਹਾਂਜੀ ਜੀ ਜੀ ਜੀ।
ਐ ਨਹੀਂਗਾ ਵੀ ਇੱਥੇ 22 ਕਰੋੜ ਆਇਆ ਤੇ ਫਲਾਣੇ ਨੇ ਕਢਾ ਲਿਆ ਤੇ ਫਲਾਣੇ ਨੇ ਖਾ ਲਿਆ, ਐ ਕੋਈ ਨੇਰੀ ਨਹੀਂ।
ਤੁਹਾਨੂੰ ਪ੍ਰੂਫ ਦੇਈਏ ਜੀ ਸਰ?
ਦੇ ਦਿਓ ਤੁਸੀਂ।
ਹੁਣ ਨਹੀਂ ਜੀ, ਤੁਸੀਂ ਮੈਨੂੰ ਨੰਬਰ ਦਿਓ ਤਾਂ ਮੈਂ WhatsApp ਤੇ ਪਾਵਾਂਗਾ, WhatsApp ਤੇ ਪਾਵਾਂਗਾ ਇੱਕ ਇੱਕ ਪ੍ਰੂਫ ਜੀ, ਕਿਵੇਂ ਗਿਆ, ਕਿੱਧਰ ਗਿਆ, ਕਿੱਧਰੋਂ ਆਇਆ।
ਨੰਬਰ ਦੇ ਦੇਖੋ ਇੱਕ ਮਿੰਟ, ਚਲੋ ਨਾ ਨਾ ਪ੍ਰੂਫ, ਨਾ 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 ਪ੍ਰੂਫ ਨਹੀਂ, ਤੂੰ ਉਹਦੇ ਤੇ ਇੱਕ ਡੀਸੀ ਦੇ ਅਧੀਨ ਇੱਕ ਚਿੱਠੀ ਲਿਖ, ਮੈਨੂੰ ਤੂੰ ਉਹ ਪਾ, ਮੇਰਾ ਨੰਬਰ ਲੈ, ਮੈਂ ਤੇਰੇ ਨਾਲ ਉਹਦੀ ਆਪਾਂ ਡੀਸੀ ਤੋਂ ਇਨਕੁਆਰੀ ਕਰਾਉਂਗਾ, ਗਾਂਹ ਫੜਾ ਦੂੰਗਾ, ਆਪਦੀ ਲੈਟਰ ਲਾਉਂਗਾ ਨਾਲ ਕਿ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਜਿਹੜਾ ਖਰਾਬਾ ਆਇਆ ਸੀ ਕਿੱਥੇ ਗਿਆ।
ਤੁਸੀਂ, ਮੈਂ ਤੁਹਾਨੂੰ ਦੱਸਦਾ ਜੀ,
ਜੇ ਨਾ ਦਿਆ ਜੋ ਮਰਜ਼ੀ ਕਰ ਲਈ।
ਜਿਵੇਂ ਮੰਨ ਲਓ ਚਲੋ ਤੁਸੀਂ, ਮੈਂ ਤਾਂ ਤੁਹਾਡੀ ਐਂਟੀ ਪਾਰਟੀ ਦਾ ਜੀ, ਮੈਂ ਨਹੀਂ ਕਹਿੰਦਾ ਜੀ।
ਉਹ ਕੋਈ ਐਂਟੀ ਪਾਰਟੀ ਨਹੀਂ, ਅੱਜ
ਮੇਰੀ ਸੁਣੋ, ਨਹੀਂ ਨਹੀਂ ਮੇਰੀ ਸੁਣੋ ਜੀ, ਇੱਥੇ ਕੀ ਹੋਇਆ ਸੀ ਸਭ ਤੋਂ ਪਹਿਲਾਂ ਮੇਰੀ ਸੁਣੋ, ਨਹੀਂ ਨਹੀਂ ਸਭ ਤੋਂ ਪਹਿਲਾਂ ਮੈਂ ਲੈ ਗਿਆ, ਇਹਨੂੰ ਪੁੱਛੋ ਨਹੀਂ ਲੈ ਗਿਆ।
ਉਹਦਾ ਮੈਨੂੰ ਪਤਾ ਲੱਗ ਗਿਆ ਸੀ ਤੇਰਾ ਪਹਿਲਾਂ ਹੀ।
ਮੇਰੀ ਗੱਲ ਸੁਣੋ,
ਮੇਰੀ ਇੱਕ ਗੱਲ ਸੁਣੋ ਜੀ, ਮੇਰੀ ਇੱਕ ਮਿੰਟ ਜੀ। ਵੇਖੋ ਜੀ, ਕਿਸ ਤਰੀਕੇ, ਹਾਂਜੀ, ਮੈਂ ਕਿਸੇ ਦਾ ਵੀ ਨਹੀਂ ਜੀ, ਮੈਂ ਸਾਰੇ ਪਬਲਿਕ ਦਾ ਆਇਆ ਜੀ।
ਅੱਛਾ, ਤੂੰ ਕਿਹੜੀ ਪਾਰਟੀ ਦਾ ਹੈ? ਕਿਹੜੀ ਹੁਣ ਕਿਹੜੀ ਦਾ ਹੈ?
ਮੇਰੀ ਸੁਣੋ ਜੀ, ਸਾਡੇ ਖਾਤੇ ਕਿਸਾਨਾਂ ਦੇ ਪੈਸੇ ਪਾ ਕੇ ਆੜਤੀਆਂ ਤੋਂ ਜਾਂ ਸਰਪੰਚਾਂ ਤੋਂ ਚੈੱਕ ਵਾਪਸ ਲਏ ਗਏ, ਪੈਸੇ ਕਢਾਏ ਗਏ। ਮੈਂ ਤੁਹਾਨੂੰ ਸਾਰੇ ਪ੍ਰੂਫ ਦਿਆਂਗਾ ਸਾਰੇ।
ਦਿਓ ਮੈਨੂੰ ਹੁਣ। ਨਾਲੇ ਉਹ ਸੁਣ ਤਾਂ ਲੈ ਚਾਚਾ, 11.5 ਸਾਲ ਦਾ ਤਾਂ ਦਿੱਲੀ 'ਚ ਮੋਦੀ ਹੈ ਹੁਣ, ਤੇ 3.5 ਸਾਲ ਦਾ ਇੱਥੇ ਝਾੜੂ ਹੈ। ਮੇਰੇ ਕਹਿਣ ਦਾ ਮਤਲਬ ਹੁਣ ਤੱਕ ਤਾਂ ਇਹਦਾ ਪੜਤਾਲ ਹੋ ਜਾਣੀ ਚਾਹੀਦੀ ਸੀ।
ਬਸ
ਸਾਡੇ ਅਸੀਂ ਤਾਂ ਮਾੜੇ ਆ, ਤੂੰ ਕਿਹਾ, ਤੂੰ ਤੇਰੀ ਗੱਲ ਮੰਨ ਲਈ, ਪਰ ਉਹ ਪਹਿਲਾਂ ਸੁਣ ਲਾ ਸਾਡੇ, ਉਹ ਯਾਰ ਸੁਣ ਤਾਂ ਲੈ, 3.5 ਸਾਲ ਦੀ ਝਾੜੂ ਦੀ ਸਰਕਾਰ ਹੈ, 11 ਸਾਲ ਦਾ ਨਰਿੰਦਰ ਮੋਦੀ ਹੈ।
ਨਹੀਂ, ਮੈਂ ਕਦੋਂ ਤੁਹਾਨੂੰ ਮਾੜੇ ਕਿਹਾ? ਮਾੜੇ ਕਹਿੰਦਾ ਤੁਹਾਡੇ ਨਾਲ ਗੱਲ ਕਰਨੀ ਸੀ ਮੈਂ? ਐਮਪੀ ਨਹੀਂ ਜਿਤਾਉਂਦੇ ਰਹੇ ਸੀ ਤੁਹਾਡਾ।
ਕਿੰਨੇ ਸਾਲ ਦਾ? 11। ਨਾ ਤਾਂ ਬਾਰਡਰ ਤੇ ਨੌਕਰੀ ਦਿੱਤੀ, ਚੱਲ ਅਸੀਂ ਕੋਈ ਬਾਰਡਰ ਦੀਆਂ ਜ਼ਮੀਨਾਂ ਉਹੀ ਅਲਾਟ ਕਰ ਦਿੰਦਾ, ਉਹੀ ਗਰਦੌਰੀਆਂ ਕਰ ਦਿੰਦਾ, ਉਹੀ ਕੁਛ ਕਰ ਦਿੰਦਾ। ਸਾਡੇ ਵਾਲਿਆਂ ਨੇ ਕੀਤਾ, 3.5 ਸਾਲ ਵਾਲੇ ਹੁਣ ਵਾਲੇ ਕਰ ਦਿੰਦੇ। ਪਰ ਮੈਨੂੰ ਇਸ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ, ਉੱਥੇ ਮਗਰ ਪਤਾ ਲੱਗੀ ਤੇ ਹੁਣ ਦੱਸੀ ਤੇ ਘੁਬਾਇਆ ਸਾਹਿਬ ਨੇ ਦੱਸਿਆ। ਇਹ ਜਿਹੜੀ ਹੈ ਤੇਰੇ ਨਾਲ ਐ ਨਹੀਂ, ਇੱਥੇ ਮਿਲ ਕੇ ਨਹੀਂ ਹੋਣਾ ਕੰਮ। ਇਹ ਆਪਾਂ ਨੂੰ ਇਹ ਪਾਣੀ ਪੂਣੀ ਮੁੱਕ ਜੇ, ਤੂੰ ਮੇਰਾ ਨੰਬਰ ਲੈ ਤੇ ਮੇਰੇ ਮਗਰ ਤਾਂ ਚੜ ਕੇ ਰਹਿ, ਮੈਂ ਚੜ ਕੇ ਮਤਲਬ 10 ਮਿੰਟ ਗੱਲ ਕਰ, ਫੇਰ ਇਸ ਕੇਸ ਨੂੰ ਆਪਾਂ ਸਿਰੇ ਲਾ ਸਕਦੇ ਹਾਂ। ਨਹੀਂ ਇਹ ਸਿਰੇ ਨਹੀਂ ਲੱਗਣਾ।
ਜਿਹੜੀਆਂ ਇਹ ਜ਼ਮੀਨਾਂ ਨਾ ਜੀ,
ਮੈਂ ਤੁਹਾਨੂੰ ਦੱਸਦਾ ਕੀ ਹੈ,
ਪ੍ਰਧਾਨ ਜੀ, ਇੱਧਰ ਗੱਲ ਕਰੋ। ਇਹ ਬਾਈ ਜੀ ਕਹਿੰਦਾ ਮੇਰੇ ਪੈਸੇ ਆਏ ਸੀ, ਉਹ ਵੀ
ਸਰ ਜੀ,
ਆ ਬ੍ਰਦਰ ਨੇ ਮੇਰੇ, ਇਹਨਾਂ ਨੂੰ ਪੁੱਛੋ ਤੁਸੀਂ।
ਮੇਰੇ ਦੋ ਦੋ ਮੁਆਵਜ਼ਾ ਆਇਆ,
2017 ਦੇ ਵਿੱਚ ਕਾਕਾ, 2017 ਦੇ ਵਿੱਚ
ਇੱਕ ਮਿੰਟ ਸੁਣਿਓ ਜੀ, ਸੁਣੋ, ਇੱਕ ਮਿੰਟ ਸੁਣ ਲਓ।
18 ਦਾ ਤੇ 19 ਦਾ ਮੁਆਵਜ਼ਾ ਮੇਰਾ ਆਇਆ, ਠੀਕ ਹੈ ਜੀ। ਮੈਨੂੰ ਸਾਡੇ ਆੜ੍ਹਤੀ ਸਾਹਿਬ ਨੇ ਚੈੱਕ ਸਾਡੇ ਕੋਲ ਲੈ ਆਉਂਦੇ ਨੇ ਸਾਈਨ ਕਰਾ ਕੇ, ਉਹ ਚੁੱਪ ਕਰਕੇ ਕਢਾ ਕੇ ਦੇ ਦਿੰਦੇ। ਮੈਂ ਕਿਹਾ ਵੀ ਇਹ ਪੇਮੈਂਟ ਸਾਡੀ ਤਹਿਸੀਲਦਾਰ ਨੇ ਪਾਈ ਹੈ ਤੇ ਇਹ ਤੁਸੀਂ ਕਿਉਂ ਵਾਪਸ ਲੈਂਦੇ? ਕਹਿੰਦੇ ਜੀ ਸਾਨੂੰ ਸੰਘਾ ਸਾਹਿਬ ਨੇ ਆਖਿਆ ਹੈ।
ਇਹਨਾਂ ਦਾ ਨਾਮ ਲਿਆ ਉਹਨਾਂ ਨੇ।
ਸੰਘਾ ਸਾਹਿਬ ਨੇ ਕਿਹਾ, ਸੰਘਾ ਸਾਹਿਬ ਨੇ ਕਿਹਾ ਕਿ ਸਾਨੂੰ ਵਾਪਸ ਨਹੀਂ।
ਨਹੀਂ, ਸੱਚੀ ਗੱਲ ਹੈ
ਮੈਂ ਕਿਹਾ ਮੈਂ ਨਹੀਂ ਦਿੰਦਾ, ਮੈਂ ਵਿਰੋਧ ਕੀਤਾ ਉਹਨਾਂ ਦਾ। ਇੱਕ ਮਿੰਟ, ਮੈਂ ਵਿਰੋਧ ਕੀਤਾ। ਕਹਿੰਦਾ ਤੇਰੇ ਤੇ ਜਾਂ ਤਾਂ ਕੇਸ ਪਵਾ ਦਿਆਂਗੇ ਤੇ ਵੀ ਪਵਾ ਦੇਣਗੇ ਤੇ ਜਾਂ ਤੈਨੂੰ ਗੋਲੀ ਮਰਵਾ ਦੇਣਗੇ।
ਮੇਰੀ।
ਕਿੰਨੇ ਦਾ ਚੈੱਕ ਸੀ?
ਮੇਰਾ ਇੱਕ ਸੀਗਾ ਸੀ 58,000 ਤੇ ਕੁਝ ਰੁਪਈਏ ਸੀ, ਇੱਕ 43,000 ਦਾ ਸੀ ਮੇਰੇ ਖੁਦ ਮੁਆਵਜ਼ਾ।
ਅੱਛਾ, ਤੂੰ ਕਿਸੇ ਨੂੰ, ਇੱਕ ਮਿੰਟ, ਪਹਿਲੀ ਗੱਲ ਤਾਂ ਤੇਰੀ ਗਲਤੀ ਹੈ, ਤੂੰ ਕਿਸੇ ਨੂੰ ਖਾਲੀ ਚੈੱਕ ਦੇਤਾ ਦਸਤਖਤ ਕਰਕੇ। ਦੂਜੀ ਗੱਲ ਪਹਿਲਾਂ, ਨਾ ਨਾ ਨਾ, ਫਿਰ ਬਾਈ ਕੱਲ ਨੂੰ ਤੂੰ ਕਹੇਂਗਾ ਮੇਰੀ ਆਹ ਮਜਬੂਰੀ ਸੀ।
ਸਾਡੀ ਮਜਬੂਰੀ, ਸਾਡੀ ਮਜਬੂਰੀ।
ਇਹ ਥੋੜੀ ਹੈ ਮੈਂ ਕਿਸੇ ਨੂੰ ਦੇ ਕੇ 5 ਕਰੋੜ ਦਾ ਚੈੱਕ ਕਹੂੰਗਾ ਮੇਰੀ ਤਾਂ ਉਦੋਂ ਮਜਬੂਰੀ ਸੀ। ਦੂਜੀ ਗੱਲ, ਥਾਣੇ ਦਰਖਾਸਤ ਦਿੱਤੀ ਕਿ ਮੇਰੇ ਨਾਲ ਠੱਗੀ ਵੱਜ ਗਈ?
ਨਹੀਂ ਦਿੱਤੀ, ਨਹੀਂ ਦਿੱਤੀ,
ਨਹੀਂ ਦਿੱਤੀ ਤਾਂ ਹੁਣ ਸਵੇਰੇ ਦੇ ਆ, ਮੈਂ ਕਰੂੰਗਾ ਮਦਦ। ਪਰ ਜੇ ਐਵੇਂ ਗੱਲ ਹੋਈ ਫੇਰ ਇਹ ਥੋੜੀ।
ਨਹੀਂ ਨਹੀਂ, ਐਵੇਂ
ਨਹੀਂ, ਐਵੇਂ ਨਹੀਂ ਹੈ ਜੀ।
ਹੁਣ ਮੈਂ ਦੱਸ ਦਿੰਦਾ, ਮੈਂ ਕਹੂੰਗਾ ਮੇਰਾ 5 ਕਰੋੜ ਰੁਪਇਆ ਕੋਈ ਲੈ ਗਿਆ ਕਢਾ ਕੇ, ਮੈਂ ਕਿਵੇਂ ਮੰਨੂਗਾ?
ਸਰ ਇੱਕ ਮਿੰਟ, ਐਵੇਂ ਨਹੀਂ
ਐ ਨਹੀਂ ਮੰਨਿਆ ਜਾਂਦਾ।
ਜੇ ਅਕਾਲੀ ਸਰਕਾਰ 'ਚ ਮਿਲਦਾ ਰੱਖਣਾ ਆਪਾਂ, ਹੁਣ
ਹੁੰਦੀ।
ਤੂੰ ਹੁਣ ਮੇਰਾ ਨੰਬਰ ਲੈ ਲਾ।
ਕਿਉਂ ਨਹੀਂ ਮਿਲਿਆ ਜੀ? ਤੁਸੀਂ ਨੰਬਰ ਲੈ ਲੈਣਾ, ਮੈਨੂੰ ਪਹਿਲਾਂ ਦੱਸੋ,
ਇਹ
ਇਹ ਤਾਂ ਪ੍ਰਧਾਨ ਜੀ,
ਜੇ ਅਕਾਲੀ ਦੀ ਗੱਲ 'ਚ ਮਿਲਦਾ ਰਿਹਾ, ਹੁਣ
ਮੈਂ ਸਰਪੰਚ
ਇੱਕ ਮਿੰਟ ਸਾਡੀ ਗੱਲ, ਇੱਕ
ਕਿਉਂ ਨਹੀਂ ਮਿਲ ਰਿਹਾ?
ਸਾਹਿਬ ਵਰਾਂ ਇਹਨਾਂ ਸਾਰਿਆਂ
ਸਾਡੀ
ਹੁਣ ਇਹ ਉਹਨੂੰ ਝਾੜੂ ਵਾਲਿਆਂ ਨੂੰ ਪੁੱਛ।
ਨੂੰ ਕਿਹਾ ਸੀ।
ਨਹੀਂ ਨਹੀਂ, ਜਦੋਂ ਤੁਹਾਡੀ ਸਰਕਾਰ
ਬੇਨਤੀ ਹੈ ਸਾਡੀ ਸੁਣ ਲਓ। ਇੱਧਰ ਦੇਖੋ, ਹਰ ਸਾਰੇ ਪਾਸੇ ਆਇਆ ਹੈ, ਕੁਝ ਲੋਕਾਂ ਦੇ ਆਗੂ ਕਰ ਚੈੱਕ ਪੈ ਗਿਆ, ਗਰੀਬ ਬੰਦੇ ਰਹਿ ਗਏ ਜੀ। ਇਹ ਤਾਂ ਗੱਲ ਗਲਤ ਹੈ, ਸਾਡੀ ਫਸਲ ਮਰੀ ਜੀ।
2023 ਦਾ ਆਇਆ
ਉਹ ਤਾਂ ਸਾਰਾ ਸਾਹਿਬ
ਉਹ ਤਾਂ ਪਹਿਲਾਂ ਤੁਹਾਡੇ ਵੇਲੇ ਸ਼ੁਰੂ ਹੋਇਆ।
ਉਸ ਤੋਂ ਬਾਅਦ
ਨਹੀਂ, ਠੰਡਾ ਨਹੀਂ ਰਿਹਾ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਨਾਲ ਲੋਕਾਂ ਨੇ ਗੱਲਬਾਤ ਕੀਤੀ, ਲੋਕਾਂ ਨੇ ਸਵਾਲ ਕੀਤੇ, ਲੋਕਾਂ ਨੇ ਸਵਾਲਾਂ ਦੇ ਜਵਾਬ ਦੇਣ ਤੋਂ ਆਖਰਕਾਰ ਗੱਲ ਕੀਤੀ ਉਹਨਾਂ ਨੇ, ਪਰ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਥੋੜੇ ਬਹੁਤ ਟਲਦੇ ਵੀ ਨਜ਼ਰ ਆਏ। ਦੂਸਰੇ ਪਾਸੇ ਜੇਕਰ ਆਪਾਂ ਗੱਲ ਕਰੀਏ, ਲੋਕ ਕਾਫੀ ਸਵਾਲ ਕਰ ਰਹੇ ਆ। ਉੱਥੋਂ ਦੇ ਜਿਹੜੇ ਸ਼ੇਰ ਸਿੰਘ ਘੁਬਾਇਆ ਐਮਪੀ ਸਨ, ਉਹਦੇ ਪਿੰਕੀ ਜਿਹੜੇ ਐਮਐਲਏ ਸਨ, ਉਹਨਾਂ ਤੇ ਵੀ ਲੋਕਾਂ ਨੇ ਇਲਜ਼ਾਮ ਲਗਾਏ ਕਿ ਉਹਨਾਂ ਦੇ ਜਿਹੜੇ ਮੁਆਵਜ਼ੇ ਦੇ ਪੈਸੇ ਆਏ ਸੀ ਉਹ ਵੀ ਕਢਾਏ ਗਏ।
ਮੈਂ ਤਾਂ ਇੱਕ ਗੱਲ ਕਹਿਣਾ ਜੀ, ਮੇਰੇ ਤੋਂ ਵੱਧ ਕੇ ਤੁਹਾਡਾ ਕੋਈ ਹੈਗਾ ਸੀ ਇੱਥੇ? ਸਭ ਤੋਂ ਪਹਿਲਾਂ ਮੈਂ ਹੀ ਸੀ ਤੇ ਤੁਸੀਂ ਦੱਸੋ ਮੈਨੂੰ ਹੀ।
ਜਦੋਂ
ਨਹੀਂ, ਅਸੀਂ ਗੁੱਸਾ ਬਣਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ ਅਸੀਂ ਤਾਂ।
ਗੁੱਸਾ ਸਰਕਾਰ ਤੇ ਆ, ਸਰਕਾਰ ਤਾਂ ਇੱਥੇ ਵੜੀ ਨਹੀਂ।
ਨਹੀਂ, 10 ਸਾਲ 10 ਸਾਲ ਤੁਸੀਂ ਵੀ ਕਰਿਆ।
ਗੁੱਸਾ ਸਰਕਾਰ ਕਰੇ। ਸਰਕਾਰ ਆ।
ਦੇਖੋ, 2023 ਦੇ ਵਿੱਚ ਤੇ 2023 ਦੇ ਵਿੱਚ ਵੀ ਫਲੱਡ ਆਏ ਜੀ। ਉਹਨਾਂ ਫਲੱਡਾਂ ਦੇ ਵਿੱਚ ਜਿਹੜਾ ਸੀਗਾ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ ਹੁਣ ਇੱਥੇ ਜਿਹੜਾ ਹੈ, ਕੋਈ ਮੌਜੂਦਾ ਸਰਕਾਰ ਉਹਨੂੰ ਆਉਣਾ ਚਾਹੀਦਾ ਸੀ, ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ।
ਜੀ।
ਅੱਜ ਅਸੀਂ ਆਏ ਹਾਂ, ਲੋਕਾਂ ਦਾ ਹਾਲ ਚਾਲ ਪੁੱਛਣ ਵਾਸਤੇ ਆਏ ਹਾਂ, ਸਭ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਆਏ ਹਾਂ, ਇਸ ਕਰਕੇ ਇਹਨਾਂ ਦੀ ਇਮਦਾਦ ਕਰੀਏ।
ਉਹ ਕਹਿੰਦੇ ਵੀ ਜਦੋਂ ਸੱਤਾ ਦੇ ਵਿੱਚ ਤੁਸੀਂ 10 ਸਾਲ ਤੁਸੀਂ ਵੀ ਕੁਝ ਨਹੀਂ ਕਰਿਆ। ਲੋਕ ਕਹਿੰਦੇ ਵੀ ਜਦੋਂ ਹੁਣ
ਆ ਸੜਕ ਕਿਹਨੇ ਬਣਾਈ? ਆ ਸੜਕ ਕਿਹਨੇ ਬਣਾਈ?
ਫਲੱਡ ਆ ਗਏ।
ਸਾਡੀ ਵੀ ਕੋਈ ਸਹਾਇਤਾ ਕੀਤੀ ਜਾਵੇ।
ਫਿਰੋਜ਼ਪੁਰ ਬੋਲਦਾ ਹੈ, ਜਾ ਕੇ ਵੇਖੋ ਪਿੰਡਾਂ ਦੇ ਕੰਮ ਵੇਖੋ, ਫਿਰੋਜ਼ਪੁਰ ਬੋਲਦਾ ਹੈ।
ਪਰਮਿੰਦਰ ਸਿੰਘ ਪਿੰਕੀ ਨੇ ਬਣਾਈਆਂ।
ਹੁਣ ਕੀ ਹੋ ਗਿਆ? ਹੁਣ ਕੀ ਹੋਇਆ?
ਕੋਈ ਕਾਂਗਰਸ
ਹੁਣ ਕੀ ਹੋਇਆ? ਸਾਢੇ 3 ਸਾਲਾਂ 'ਚ ਕੀ ਹੋ ਗਿਆ?
ਬਾਤ ਨਹੀਂ ਪੁੱਛੀ। ਕੰਮਾਂ ਦੀਆਂ ਨੇਰੀਆਂ ਲਿਆ ਤੇ
ਫਿਰੋਜ਼ਪੁਰ ਬੋਲਦਾ ਹੈ।
ਸਾਡੀ ਸੁਣਾਈ ਹੁੰਦੀ, ਸਾਨੂੰ ਪੰਜ ਪੰਜ ਮਰਲੇ ਸਾਨੂੰ ਦਿੱਤੀ ਜਾਵੇ, ਸਰਕਾਰ ਦੇਵੇ ਜਗ੍ਹਾ। ਜੇ ਉਹ ਅਸੀਂ ਅੱਗੇ ਦਾ ਕਮਰਾ ਬਣਾ ਕੇ ਅਸੀਂ ਆਪਦਾ ਉੱਤੇ ਸਾਡੇ ਤੇ ਮੀਂਹ ਵੀ ਹਨੇਰੀ ਵੀ ਆਉਂਦੀ ਹੈ।
ਨੇਤਾ ਨੇ ਸੜਕ ਇਹ ਰਾਣਾ ਸਾਹਿਬ ਨੇ 3000 ਦੇ ਪਕੌੜੇ ਦਿੱਤੇ ਨੇ ਇੱਥੇ ਬਹੁਤ ਦੇ ਨਾਲ ਹੀ।
23 ਤੋਂ ਬਾਅਦ ਤਾਂ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ ਅਜੇ ਤੱਕ। ਇਹ ਕਹਿੰਦੇ ਨੇ ਵੀ ਮੁਆਵਜ਼ਾ ਮਿਲੇਗਾ।
ਇਹ ਲੋਕ ਕਹਿੰਦੇ ਆ,
ਘਰ ਘਰ ਘਰਾਂ
ਮੁਆਵਜ਼ਾ ਆਇਆ ਸੀ 22 ਕਰੋੜ ਰੁਪਈਆ, 22 ਕਰੋੜ ਰੁਪਈਆ।
ਘਰਾਂ ਸੇ ਰਾਸ਼ਨ
2018 ਦਾ ਉਹ ਕਿੱਧਰ ਗਿਆ ਦੱਸੋ ਸਾਨੂੰ ਪਹਿਲੇ।
ਕੁਝ ਨਹੀਂ ਮਿਲਿਆ।
ਬਹਿਸ ਤੇ ਆਓ।
ਅਸੀਂ ਤਾਂ ਬਹੁਤ ਅਸੀਂ ਉੱਦਾਂ ਹੀ ਪਾਵਨ ਜੋਗੇ ਰਹਿ ਗਏ।
ਸਾਡਾ ਫਰਜ਼ ਹੁੰਦਾ ਸਵਾਲ ਜਵਾਬ ਕਰਨਾ। ਮੌਕੇ ਤੇ ਐਮਪੀ ਆਏ ਸਾਡੇ, ਠੀਕ ਹੈ ਨਾ? ਇਹ ਨਹੀਂ ਕਿ ਕੋਈ ਸਵਾਲ ਬਹਿਸ ਕਰੇ, ਬਹਿਸ ਦਾ ਕੋਈ ਮੁੱਦਾ ਨਹੀਂਗਾ।
ਸਾਨੂੰ ਕੋਈ ਚਾਹੀਦੀ।
ਸਵਾਲ ਜਵਾਬ ਕੀਤੇ ਨੇ, ਠੀਕ ਹੈ ਨਾ? ਕੋਈ ਗਲਤੀ ਕਿਸੇ ਨੇ ਬੋਲਾ, ਸਵਾਲ ਜਵਾਬ ਕਿਸੇ ਕੋਈ ਗਾਲੀ ਗਲੋਚ ਕਿਸੇ ਕੋਈ ਮੁੱਦਾ ਨਹੀਂ ਕੀਤਾ।
ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਾ, ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਕੋਈ ਘਰਾਂ ਸਿਰ ਮਾਲਕ ਆਵੇ ਜਾਂ ਕੋਈ
ਕੋਈ ਨਹੀਂ, ਉਹਨਾਂ ਨੇ ਤੁਹਾਨੂੰ ਕਲੀਅਰ ਕਰਕੇ ਕਹਾਂ ਕਿ ਕਿਹੜੇ ਕਿਹੜੇ ਸਮੇਂ ਟੁੱਟੀਆਂ ਗਰਦੌਰੀਆਂ, ਠੀਕ ਨਹੀਂ? ਅਸੀਂ ਗੱਲ
ਭਾਈ ਜੀ, ਸੈਂਟਰ 'ਚ ਸਰਕਾਰ ਬੀਜੇਪੀ ਦੀ ਹੈ, ਪੰਜਾਬ 'ਚ ਸਰਕਾਰ ਆਮ ਪਾਰਟੀ ਦੀ ਹੈ।
ਇਹ ਕਹਿੰਦੇ ਜਿਹੜੀ ਕਾਂਗਰਸ ਸਰਕਾਰ ਵੇਲੇ ਮੁਆਵਜ਼ਾ ਆਇਆ ਸੀ ਉਹ ਹੀ ਨਹੀਂ ਮਿਲਿਆ, ਉਹ ਅੱਧੇ ਲੋਕਾਂ ਦਾ ਵਾਪਸ ਲੈ ਲਿਆ ਉਹ।
ਭਾਜੀ, ਆ ਮੌਕੇ ਤੇ ਬੰਦੇ ਇੱਧਰ ਖੜੇ ਆ ਜਿਹਨਾਂ ਨੂੰ ਮਿਲੇ ਸਾਰੇ ਮਿਲੇ, ਜਿਹਨਾਂ ਨੂੰ ਆ ਇੱਥੋਂ ਦੇ ਰਹਿਣ ਵਾਲੇ ਵਾਸੀ
ਇੱਕ ਮੇਰੀ ਗੱਲ ਸੁਣ ਲੈ, ਇੱਕ ਮਿੰਟ ਖੜ ਜਾ। 1971 ਲੈ ਤੇ ਬੈਠੇ ਸੀ 65 ਦੇ, ਠੀਕ ਹੈ ਨਾ? 1971 ਚ ਸਾਨੂੰ ਕਾਂਗਰਸ ਸੰਭਾਲਾ ਹੈ, ਲੋਕਾਂ ਨੂੰ ਮੁਆਵਜ਼ਾ ਮਿਲਿਆ ਪੈਲੀਆਂ ਦਾ ਵੀ, ਡੰਗਰਾਂ ਦਾ ਹੀ ਮਿਲਦਾ ਰਿਹਾ, ਠੀਕ ਹੈ ਨਾ? ਪਿੱਛੇ ਵੀ ਜਿੰਨੇ ਹੜ੍ਹ ਪੀੜਤ ਆ ਜਾਣ ਉਦੋਂ ਹੀ ਮਿਲਦਾ ਰਿਹਾ। ਜਦੋਂ ਦੀ ਇਹ ਸਰਕਾਰ ਆਈ, ਬਾਦਲ ਸਾਹਿਬ ਨੇ ਦਿੱਤਾ, ਇਹ ਨਹੀਂ ਨਹੀਂ ਆਹ ਹੁਣ ਜਦੋਂ ਕਾਂਗਰਸ ਕੀ ਝਾੜੂ ਵਾਲੇ ਦੇ ਆਏ ਨੂੰ, ਉਦੋਂ ਪਿੱਛੇ ਇੱਕ ਰੁਪਈਆ ਨਹੀਂ ਦਿੱਤਾ। ਇਹ ਸੈਂਟਰ ਸਰਕਾਰ ਨੇ ਸਾਡੀ ਪੈਲੀ ਤੋੜ ਦਿੱਤੀ ਹੈ। ਹੈਂ? ਇਹ ਨਾ ਪਿੰਕੀ ਸਾਹਿਬ ਦਾ ਬਦਨਾਮ ਕਰੀ ਜਾਂ ਇਹਨੇ ਤੋੜੀ, ਇਹਨੇ ਜੇ ਇਹਨੇ ਤੋੜੀ, ਪਰ ਪੰਜਾਬ ਦੀ ਨਾਂ ਦੀ ਸਰਕਾਰ ਹੈ, ਕਰਨ ਦਰੁਸਤ, ਇਹ ਦਰੁਸਤ ਕਰ ਲਣ, ਕਿਉਂ ਨਹੀਂ ਕਰਦੇ?
ਪਿਛਲੇ ਪਲਾਨ ਪਾਣੀ ਕੋਈ ਨਹੀਂ ਆਇਆ। ਇਹ ਪਾਰਟੀਆਂ ਬਦਲਦੇ ਰਹਿੰਦੇ ਨੇ, ਪਾਰਟੀਆਂ ਬਦਲਦੇ।
ਨਹੀਂ, ਜੇ ਤੁਸੀਂ ਪਾਣੀ ਲਈ ਕਿਉਂ ਨਹੀਂ ਲੜਦੇ? ਵੀ ਤੁਸੀਂ ਤਾਂ ਹੋਰ ਚੀਜ਼ ਲਈ ਲੜ ਰਹੇ ਆ। ਕਾਂਗਰਸ ਦੀ ਸਰਕਾਰ 'ਚ ਵੀ ਪਾਣੀ ਆਇਆ ਗਿਆ, ਹੁਣ ਵੀ ਆਇਆ ਗਿਆ, ਉਦੋਂ ਪਹਿਲਾਂ ਵੀ ਆਇਆ ਗਿਆ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਸਾਡਾ ਪੱਕਾ ਹੱਲ ਕਰੋ?
ਹਾਂ, ਪੈਲੀ ਪੱਕੀ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਜੇ ਇਹ ਹਾਲਾਤ ਹੁੰਦੀ ਸਾਡੇ ਇਹ ਪੈਲੀ ਬਾਰਡਰ ਤੇ ਬੈਠੇ ਇੰਨੇ ਸਾਲ ਦੇ ਬੜੀਆਂ ਮੁਸੀਬਤਾਂ ਚੱਲਨੇ ਆ। ਕਦੀ ਪਾਕਿਸਤਾਨ ਦੀ ਜੰਗ ਲੱਗ ਜਾਂਦੀ, ਕਦੀ ਪਾਣੀ ਆ ਜਾਂਦਾ, ਕਦੀ 84 ਦਾ ਟੰਗਾ, ਜਿੰਨੇ ਵੀ ਹੋਏ ਨਾ, ਅਸੀਂ ਫੇਰ ਵੀ ਬੈਠੇ ਆ ਦਲੇਰੀ ਨਾਲ। ਜਿਹੜੇ ਬਾਰਡਰ ਤੇ ਲੋਕ ਬੈਠੇ ਆ ਨਾ, ਅਸੀਂ ਫੇਰ ਵੀ ਬੈਠੇ ਆ ਗਰੀਬੀ ਸ਼ਰੀਬੀ 'ਚ, ਪਰ ਸਾਨੂੰ ਪੈਲੀ ਮਾਲਕੀ ਜ਼ਰੂਰ ਹੋਣੀ ਚਾਹੀਦੀ।
ਜਿਹੜਾ 71 ਦਾ ਜੰਗ ਲੱਗਾ ਨਾ, ਕਾਂਗਰਸ ਨੇ ਸੰਭਾਲਿਆ। ਹੋਰ ਇਹੋ ਜਿਹੀ ਸਰਕਾਰਾਂ ਹੁੰਦੀਆਂ ਤੇ ਪੁੱਛਣਾ ਹੀ ਨਹੀਂ ਸੀ, ਪੁੱਛਣਾ ਹੀ ਨਹੀਂ ਸੀ। ਇਹ ਤਾਂ ਇੰਦਰਾ ਗਾਂਧੀ।